ਨੰਨਾ ਜੀ, ਕਿਆ ਕਹਿਣਾ ਚਾਹੋਗੇ? ਲੋਕਾਂ ਦਾ ਪਿਆਰ ਮਿਲ ਰਿਹਾ ਬਹੁਤ।
ਅੱਜ ਨੰਨੇ ਦੀ ਜਿਹੜੀ ਕਾਗਜ਼ੀ ਕਾਰਵਾਈ ਹੈ, ਨੋਮੀਨੇਸ਼ਨ ਫਾਈਲ, ਉਹ ਕਲੀਅਰ ਹੋ ਚੁੱਕੀ ਹੈ। ਨੰਨਾ ਬਹੁਤ ਖੁਸ਼ੀ ਹੈ। ਨੰਨੇ ਨੂੰ ਜਿਹੜੀ ਹੈ ਸਿਕਿਉਰਿਟੀ ਵੀ ਮਿਲ ਚੁੱਕੀ ਹੈ ਔਰ ਨੰਨਾ ਰਾਜਪੁਰਾ 'ਚ ਐਂਟਰ ਹੁੰਦੇ ਸਾਰ ਹੀ ਸਭ ਤੋਂ ਪਹਿਲਾਂ ਸੰਦੀਪ ਵਾਲੀਆ ਜੀ ਦੀ ਸ਼ੋਪ ਤੇ ਪਹੁੰਚੇ ਨੇ ਤੇ ਬਹੁਤ ਖੁਸ਼ੀ ਹੋ ਰਹੀ ਹੈ। ਸਾਰੇ ਭਰਾਵਾਂ ਦਾ ਪਿਆਰ ਦੇਖ ਕੇ, ਇਹਨਾਂ ਨੇ ਮੈਨੂੰ ਇੱਥੇ ਪਹੁੰਚਣ ਤੇ welcome ਕੀਤਾ, ਇੱਜ਼ਤ ਦਿੱਤੀ। ਬਹੁਤ ਵਧੀਆ, ਬਹੁਤ ਵਧੀਆ ਲੱਗ ਰਿਹਾ ਹੈ। ਆ ਗਿਆ ਨੰਨਾ।
ਗਊ ਮਾਤਾ ਨੂੰ ਲੈ ਕੇ ਇਹਨਾਂ ਦੇ ਕੁਝ ਤੁਹਾਨੂੰ ਮੰਗਾਂ ਸੀਗੀਆਂ, ਉਹ ਪੂਰੀਆਂ ਕਰੋਗੇ ਤੁਸੀਂ?
ਪ੍ਰਦੀਪ ਜੀ, ਮੈਂ ਆਪਣੇ ਜੋ ਪਿਆਰ ਇਹ ਮੈਨੂੰ ਦੇ ਰਹੇ ਨੇ ਨਾ, ਮੈਂ ਇਹਨਾਂ ਦਾ ਨਾ, ਅਗਰ ਮੈਨੂੰ ਪਰਮਾਤਮਾ ਨੇ ਸਾਥ ਦਿੱਤਾ ਤੇ ਇਹ ਭਰਾਵਾਂ ਦਾ ਆਸ਼ੀਰਵਾਦ ਬਰਕਰਾਰ ਰਿਹਾ, ਤਾਂ ਮੈਂ ਵਾਅਦਾ ਕਰਕੇ ਜਾਂਦਾ ਇਹਨਾਂ ਨੂੰ ਕਿ ਇਹਨਾਂ ਦੀਆਂ ਜੋ ਮੰਗਾਂ ਨੇ, ਇਹਨਾਂ ਦੀਆਂ ਸਾਰੀਆਂ ਹੀ ਮੰਗਾਂ ਤੋਂ, ਇਹਨਾਂ ਦੀ ਉਮੀਦਾਂ ਤੋਂ ਵੀ ਵੱਧ ਕੇ ਕਰਕੇ ਦਿਖਾਵਾਂਗਾ ਇਹਨਾਂ ਨੂੰ। ਇਹ ਮੇਰਾ ਅੱਜ ਵਾਅਦਾ ਹੈ।